ਦੇਖੋ, ਕਹਿੰਦੇ ਜਦੋਂ ਮੈਂ ਉਹਨੂੰ ਗੁੜ੍ਹਤੀ ਦੇ ਰਿਹਾ ਸੀਗਾ, ਹੁਣ ਆਪੇ ਹੀ ਕਹਿੰਦੇ ਸੀਗੇ, ਕਹਿੰਦੇ ਨਹੀਂ ਤਾਂ ਤੁਸੀਂ ਮੈਨੂੰ ਦੱਸੋ ਵੀਹ ਤੀਹ ਮਿੰਟ ਦੇ ਬੱਚੇ ਨੂੰ ਜਾਂ ਅੱਧੇ ਕੀ ਪਤਾ ਹੁੰਦਾ। ਕਹਿੰਦੇ ਜਦੋਂ ਮੈਂ ਗੁੜ੍ਹਤੀ ਦੇ ਰਿਹਾ ਸੀ ਉਹਨੂੰ ਪ- ਚੰਗੀ ਤਰ੍ਹਾਂ ਅੱਖਾਂ ਇੱਦਾਂ ਉੱਤੇ ਨੂੰ ਕਰਕੇ ਇੱਦਾਂ ਸੀਗਾ ਕਿ ਮੈਂ ਉਹੀ ਆ ਬਾਪੂ, ਆ ਗਿਆ, ਫਿਕਰ ਨਾ ਕਰ ਹੁਣ। ਉਹੀ ਉਹ ਮੇਰੇ ਕੰਨ 'ਚ ਬਾਰ-ਬਾਰ ਕਹੀ ਜਾਂਦੇ, ਕਹਿੰਦੇ ਆ ਗਿਆ ਉਹ, ਫਿਕਰ ਨਾ ਕਰ। ਉਹੀ ਤੁਸੀਂ ਪੁੱਛ ਲਓ ਚਾਹੇ ਵੀਹ ਦੇ ਵੀਹ ਮਿੰਟ ਦੇ ਪੰਦਰਾਂ ਵੀਹ ਮਿੰਟ ਦੇ ਬੱਚੇ ਨੂੰ ਕੀ ਪਤਾ ਹੁੰਦਾ। ਲੋਕੀ ਕਿੰਨੀ ਦੂਰੋਂ ਦੂਰੋਂ ਗੁੜ੍ਹਤੀ ਦਵਾਉਣ ਆਉਂਦੇ ਸੀਗੇ, ਇਹ ਉਹੀ ਬਾਪੂ ਬਲਕੌਰ ਆ। ਹੁਣ ਉਹ ਬਾਪੂ ਨੇ ਇੱਕ ਹੋਰ ਗੱਲ ਕੀ ਕਿ ਮੈਂ ਇਹਨੂੰ ਇਤਿਹਾਸ ਦੇ ਨਾਲ ਜੋੜੂੰਗਾ, ਇਹਨੂੰ ਪੁਰਾਣੀਆਂ ਚੀਜ਼ਾਂ ਦੇ ਨਾਲ ਜੋੜੂੰਗਾ, ਇਹਨੂੰ ਹੁਣ ਮੈਂ ਇਹੋ ਜਿਹਾ ਬਣਾਊਂਗਾ ਕਿ ਆਉਣ ਵਾਲੇ ਭਵਿੱਖ ਨੂੰ, ਜਿਹੜਾ ਭਵਿੱਖ ਪੰਜਾਬ ਦਾ ਗਲਤ ਰਸਤਿਆਂ 'ਚ ਪੈ ਰਿਹਾ, ਉਹ ਤੋਂ ਦੂਰ ਕਰਕੇ ਇਹਨੂੰ ਚੰਗਾ ਤੇ ਮਿਊਜ਼ਿਕ ਦੇ ਨਾਲ ਜੋੜੂ। ਇਤਿਹਾਸ ਰਿਪੀਟ ਕਰ ਰਿਹਾ ਜੀ। ਇਹ ਸਾਖੀਆਂ 'ਚ ਸੁਣਦੇ ਸੀਗੇ, ਗੁਰਬਾਣੀ 'ਚ ਸੁਣਦੇ ਹੁੰਦੇ ਸੀਗੇ ਕਿ ਪਰਮਾਤਮਾ ਤੇ ਅਟੱਲ ਵਿਸ਼ਵਾਸ ਹੋਣਾ ਚਾਹੀਦਾ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਹਨਾ। ਅੱਜ ਉਹ ਸਾਹਮਣੇ ਦੇਖ ਰਹੇ ਆ। ਪਰ ਬੇਬੇ ਬਾਪੂ ਨੇ ਹੌਸਲਾ ਨਹੀਂ ਕਦੇ ਹਾਰਿਆ, ਬੇਬੇ ਬਾਪੂ ਦਾ ਡੋਲੇ ਨਹੀਂ ਕਦੇ, ਕਦੇ ਗੁਰੂ ਗ੍ਰੰਥ ਸਾਹਿਬ ਦੇ ਉੱਤੋਂ ਭਰੋਸਾ ਨਹੀਂ ਉੱਠਿਆ ਕਦੇ। ਆਉਣ ਵਾਲੀ ਪੀੜ੍ਹੀ ਨੂੰ ਸਿੱਖਣਾ ਚਾਹੀਦਾ। ਨਵੇਂ ਬੱਚੇ ਸੁਸਾਈਡ ਵਾਲੇ ਪਾਸੇ ਤੁਰ ਪੈਂਦੇ ਨੇ ਜਦ ਮਾੜਾ ਮੋਟਾ ਕੁਝ ਹੁੰਦਾ, ਪਰ ਆ ਬਾਪੂ ਬਲਕੌਰ ਸਿੰਘ ਤੇ ਮਾਤਾ ਚਰਨ ਕੌਰ ਦਾ ਜਿਗਰਾ ਦੇਖੋ, ਸਾਰਾ ਕੁਝ ਗਵਾ ਕੇ ਵੀ, ਆਪਣਾ ਸਭ ਕੁਝ ਗਵਾ ਕੇ, ਇੱਕੋ ਇਕਲੌਤਾ ਪੁੱਤ ਸੀਗਾ, ਸਭ ਕੁਝ ਗਵਾ ਵੀ ਲਿਆ, ਪਰ ਫਿਰ ਵੀ ਉਹ ਡੋਲੇ ਨਹੀਂ, ਅਟਲ ਰਹੇ। ਫਿਰ ਗੁਰੂ ਗ੍ਰੰਥ ਸਾਹਿਬ ਨੇ ਜਦ ਬਾਂਹ ਫੜੀ, ਮਹਾਰਾਜ ਨੇ, ਉਸ ਅਕਾਲ ਪੁਰਖ ਵਾਹਿਗੁਰੂ ਨੇ, ਫਿਰ ਆਹ ਦੇਖੋ ਹਰੇਕ ਹਨੇਰੇ ਚੋਂ ਕੱਢ ਰਿਹਾ ਰੱਬ, ਹਰੇਕ ਉਸ ਹਨੇਰੇ ਚੋਂ ਕੱਢ ਰਿਹਾ। ਬਸ ਵਿਸ਼ਵਾਸ ਹੋਣਾ ਚਾਹੀਦਾ। ਅੱਜ ਸਭ ਤੋਂ ਵੱਡਾ ਵਿਸ਼ਵਾਸ ਫਿਰ ਇਸ ਮੁੜ ਕੇ ਉਹ ਪਰਿਵਾਰ, ਕਦੇ ਕਿਸੇ ਨੇ ਸੋਚਿਆ ਸੀ ਕਿ ਉਹੀ ਹਵੇਲੀ ਸੀਗੀ ਜਿੱਥੇ ਵੈਨ ਸਾਰਾ ਚੌਵੀ ਘੰਟੇ ਅੱਜ ਜਿੰਨੇ ਨਾਲ ਸੀਗੇ ਬਾਪੂ ਦੇ, ਸਾਰਿਆਂ ਦੇ ਮੂੰਹ ਤੇ, ਸਾਡੇ ਵੀ ਅੰਦਰ ਦੁੱਖ ਹੁੰਦਾ ਸੀਗਾ ਇੱਕ, ਪਰ ਹੁਣ ਕਿਤੇ ਨਾ ਕਿਤੇ ਰਾਹਤ ਆ, ਕਿਤੇ ਨਾ ਕਿਤੇ ਇੱਕ ਆਸ ਆ ਉਸ ਅਕਾਲ ਪੁਰਖ ਵਾਹਿਗੁਰੂ ਦੇ ਕਿ ਪਰਮਾਤਮਾ ਹੈਗਾ ਇਸ ਧਰਤੀ ਤੇ। ਪਹਿਲਾਂ ਜਦੋਂ ਗੋਲੀ ਲੱਗੀ ਸੀ ਜਾਂ ਫਿਰ ਉਹ ਫੋਟੋ ਦੇਖਦੇ ਸੀ, ਦਿਲ ਕਹਿੰਦਾ ਸੀਗਾ ਯਾਰ ਇਹ ਬੰਦਾ ਤਾਂ ਹੋ ਹੀ ਨਹੀਂ ਸਕਦਾ ਇੱਦਾਂ, ਪਰ ਹੁਣ ਲੱਗਦਾ ਕਿ ਪਰਮਾਤਮਾ ਸਭ ਤੋਂ ਵੱਡਾ ਅਟੱਲ ਆ ਤੇ ਪਰਮਾਤਮਾ ਤੋਂ ਉੱਤੇ ਕੁਝ ਨਹੀਂ।
ਵੀਰ ਜੀ, ਤੁਹਾਡੀ ਸਿੱਧੂ ਨਾਲ ਬਹੁਤ ਨਜ਼ਦੀਕੀਆਂ ਰਹੀਆਂ ਨੇ, ਹਨਾ? ਹੁਣ ਦੁਬਾਰੇ ਬਰਥ ਹੋਇਆ ਸਿੱਧੂ ਦਾ ਤੇ ਕੀ ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਤੁਸੀਂ?
ਸਾਡੀਆਂ ਉਹਦੇ ਫਾਦਰ ਨਾਲ ਵੀ ਉਸ ਤੋਂ ਬਾਅਦ ਨਜ਼ਦੀਕੀਆਂ ਰਹੀਆਂ, ਜਿੱਥੇ ਕੋਈ ਗੱਲ ਨਹੀਂ ਚੱਕਦਾ ਸੀ ਅਸੀਂ ਉਹਦੇ ਉਹ ਜਾ ਕੇ ਬੋਲੇ। ਡੇਢ ਸਾਲ ਤੱਕ ਅਸੀਂ ਚਾਹੇ ਪੀਏਯੂ ਦੀ ਗੱਲ ਹੋਵੇ, ਚਾਹੇ ਕਿਤੇ ਵੀ ਗੱਲ ਹੋਵੇ, ਜਿੱਥੇ ਸਰਕਾਰ ਹਰੇਕ ਬੰਦੇ ਦੀ, ਹਰੇਕ ਪੰਜਾਬੀ ਦੀ ਅੰਦਰੋਂ ਤਾਂ ਆਸ ਉਮੀਦ ਇਹੀ ਸੀਗੀ ਕਿ ਇਹਦੇ ਵਾਸਤੇ ਕੋਈ ਨਾ ਕੋਈ ਅਸੀਂ ਜਸਟਿਸ ਲੈ ਸਕੀਏ, ਕਿ ਮਾਂ ਪਿਓ ਵਾਸਤੇ ਕੁਝ ਕਰ ਸਕੀਏ, ਤੇ ਅੱਜ ਉਹ ਮੈਨੂੰ ਲੱਗਦਾ ਉੱਦਾਂ ਹੀ ਪੂਰਾ ਹੋ ਰਿਹਾ ਆ। ਉਹ ਆਪਣੇ ਆਪ ਹੀ ਧਰਤੀ ਤੇ ਆ ਕੇ ਆਪਣੇ ਮਾਂ ਪਿਓ ਨੂੰ ਖੁਸ਼ ਕਰ ਗਿਆ, ਹਰੇਕ ਬੰਦੇ ਨੂੰ ਖੁਸ਼ ਕਰ ਗਿਆ। ਉਹ ਇਹੋ ਜਿਹੀ ਰੂਹ ਸੀਗਾ ਜਿਹੜਾ ਉਹਨੂੰ ਹੱਥ ਲਾਉਂਦਾ ਸੀਗਾ। ਤੁਸੀਂ ਦੇਖੋ, ਜੇ ਕਿਸੇ ਦਾ ਉਹਨੇ ਨਾਂ ਵੀ ਲੈ ਲਿਆ, ਉਹ ਵੀ ਫੇਮਸ ਹੋ ਗਿਆ। ਤਾਂ ਸਿਰਫ ਇੱਕ ਗੱਲ ਰਹਿ ਗਈ ਸੀ ਆਪਣੇ ਮਾਂ ਪਿਓ ਦਾ, ਮਾਤਾ ਚਰਨ ਕੌਰ, ਬਾਪੂ ਬਲਕੌਰ। ਮਾਂ ਪਿਓ ਤੋਂ ਵੱਧ ਦੁੱਖ ਕਿਸੇ ਨੂੰ ਨਹੀਂ ਹੁੰਦਾ, ਪਰ ਉਹ ਇਹਨਾਂ ਦੀ ਵੀ ਖੁਆਇਸ਼ ਪੂਰੀ ਕਰ ਗਿਆ। ਇਸ ਤੋਂ ਵੱਡੀ ਗੱਲ ਤਾਂ ਕੋਈ ਨਹੀਂ ਹੋ ਸਕਦੀ।
ਬਿਲਕੁਲ ਜੀ।
ਇਹ ਕਦੇ ਇਤਿਹਾਸ 'ਚ ਮੈਂ ਤਾਂ ਨਹੀਂ ਦੇਖਿਆ, ਸਾਹ ਸਾਖੀਆਂ ਸੁਣੀਆਂ, ਫਿਲਮਾਂ ਦੇਖੀਆਂ, ਬਾਹੂਬਲੀ ਵਰਗੀ ਫਿਲਮਾਂ ਦੇਖੀਆਂ, ਪਰ ਇਹ ਆਪਣੇ ਮਾਨਸੇ 'ਚ, ਪੰਜਾਬ 'ਚ ਹੋਇਆ, ਸਾਡੇ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ ਤੇ ਪਰਮਾਤਮਾ ਤੇ ਭਰੋਸਾ ਹੋ ਗਿਆ ਹੁਣ ਤੇ।
ਕਾਫੀ ਸਮਾਂ ਬੈਠ ਕੇ ਆਏ ਹੋ ਬਾਪੂ ਜੀ ਹੋਰਾਂ ਲਵੇ, ਕਿਵੇਂ ਲੱਗਿਆ ਵੀ ਥੋੜ੍ਹੀ ਰਾਹਤ ਜ਼ਰੂਰ ਮਿਲੀ ਆ?
ਦੇਖੋ, ਕਹਿੰਦੇ ਜਦੋਂ ਮੈਂ ਉਹਨੂੰ ਗੁੜਤੀ ਦੇ ਰਿਹਾ ਸੀਗਾ, ਹੁਣ ਆਪੇ ਹੀ ਕਹਿੰਦੇ ਸੀਗੇ, ਕਹਿੰਦੇ ਨਹੀਂ ਤਾਂ ਤੁਸੀਂ ਮੈਨੂੰ ਦੱਸੋ ਵੀਹ ਤੀਹ ਮਿੰਟ ਦੇ ਬੱਚੇ ਨੂੰ ਜਾਂ ਅੱਧੇ ਕੀ ਪਤਾ ਹੁੰਦਾ। ਕਹਿੰਦੇ ਜਦੋਂ ਮੈਂ ਗੁੜਤੀ ਦੇ ਰਿਹਾ ਸੀ, ਉਹਨੂੰ ਪ- ਚੰਗੀ ਤਰ੍ਹਾਂ ਅੱਖਾਂ ਇਦਾਂ ਉੱਤੇ ਨੂੰ ਕਰਕੇ ਇਦਾਂ ਸੀਗਾ ਕਿ ਮੈਂ ਉਹੀ ਆ ਬਾਪੂ, ਆ ਗਿਆ, ਫਿਕਰ ਨਾ ਕਰ ਹੁਣ। ਉਹੀ ਉਹ ਮੇਰੇ ਕੰਨ 'ਚ ਬਾਰ-ਬਾਰ ਕਹੀ ਜਾਂਦੇ, ਕਹਿੰਦੇ ਆ ਗਿਆ ਉਹ, ਫਿਕਰ ਨਾ ਕਰ। ਉਹੀ ਤੁਸੀਂ ਪੁੱਛ ਲਓ ਚਾਹੇ ਵੀਹ ਦੇ ਵੀਹ ਮਿੰਟ ਦੇ, ਪੰਦਰਾਂ ਵੀਹ ਮਿੰਟ ਦੇ ਬੱਚੇ ਨੂੰ ਕੀ ਪਤਾ ਹੁੰਦਾ। ਲੋਕੀ ਕਿੰਨੀ ਦੂਰੋਂ ਦੂਰੋਂ ਗੁੜਤੀ ਦਵਾਉਣ ਆਉਂਦੇ ਸੀਗੇ, ਇਹ ਉਹੀ ਬਾਪੂ ਬਲਕੌਰ ਆ। ਹੁਣ ਉਹ ਬਾਪੂ ਨੇ ਇੱਕ ਹੋਰ ਗੱਲ ਕੀ ਕਿ ਮੈਂ ਇਹਨੂੰ ਇਤਿਹਾਸ ਦੇ ਨਾਲ ਜੋੜੂੰਗਾ, ਇਹਨੂੰ ਪੁਰਾਣੀਆਂ ਚੀਜ਼ਾਂ ਦੇ ਨਾਲ ਜੋੜੂੰਗਾ, ਇਹਨੂੰ ਹੁਣ ਮੈਂ ਇਹ ਜਿਹਾ ਬਣਾਉਂਗਾ ਕਿ ਆਉਣ ਵਾਲੇ ਭਵਿੱਖ ਨੂੰ, ਜਿਹੜਾ ਭਵਿੱਖ ਪੰਜਾਬ ਦਾ ਗਲਤ ਰਸਤਿਆਂ 'ਚ ਪੈ ਰਿਹਾ, ਉਹ ਤੋਂ ਦੂਰ ਕਰਕੇ ਇਹਨੂੰ ਚੰਗਾ ਤੇ ਮਿਊਜ਼ਿਕ ਦੇ ਨਾਲ ਜੋੜੂੰਗਾ ਜ਼ਰੂਰ। ਇਹ ਬਾਪੂ ਨੂੰ ਬਹੁਤ ਬਹੁਤ।